अरोड़ा नाम है, आगरा से आए हैं हम लोग।
कैसा लग रहा है?
बहुत अच्छा लग रहा है, मतलब कि हर बार जब भी आते हैं पहले से और बेहतर लगता है। और सरदारों का जो दुनिया में नाम है वो इसी वजह से है कि जिनकी सेवा जो है अटूट है जी, अटूट है।
ਦਾ ਇੰਤਜ਼ਾਮ ਇੰਨਾ ਵਧੀਆ ਹੈਗਾ, ਇੰਨੀ ਗਰਮੀ 'ਚ ਜਿਵੇਂ ਲੋਕ ਸੇਵਾ ਕਰ ਰਹੇ ਨੇ, ਪਾਣੀ ਦੀ ਸਭ ਕੁਝ ਫੈਸਿਲਿਟੀ ਦੇ ਰਹੇ ਨੇ ਜੀ। ਅੱਜ ਤੱਕ ਕਿੱਥੇ ਨਹੀਂ ਵੇਖਿਆ ਜੀ, ਇੰਨੀ ਸੇਵਾ ਦਿਲ ਭਾਵ ਨਾਲ ਕੀਤੀ ਜਾ ਰਹੀ ਹੈ ਜੀ।
ਜਲ ਗੁਰਮੁਖੋ ਜਲ, ਕੋਈ ਪਿਆਸਾ ਨਾ ਜਾਏ ਜੀ। ਵਾਹਿਗੁਰੂ ਜੀ। ਜਲ ਗੁਰੂ ਸਵਾਰਿਓ ਜਲ ਵਾਹਿਗੁਰੂ ਜੀ। ਜਲ ਗੁਰਮੁਖੋ ਜਲ ਵਾਹਿਗੁਰੂ ਜੀ। ਜਲ ਗੁਰੂ ਪਿਆਰਿਓ ਜਲ ਵਾਹਿਗੁਰੂ ਜੀ। ਜਲ ਜਲ ਗੁਰਮੁਖੋ ਜਲ ਵਾਹਿਗੁਰੂ ਜੀ।
अरोड़ा नाम है, आगरा से आए हैं हम लोग।
कैसा लग रहा है?
बहुत अच्छा लग रहा है, मतलब कि हर बार जब भी आते हैं पहले से और बेहतर लगता है। और सरदारों का जो दुनिया में नाम है वो इसी वजह से है कि जिनकी सेवा जो है अटूट है जी, अटूट है। बच्चा आया है, हम सब सब लोग आए हैं साथ में।
क्या गर्मी गर्मी लग रही है अंदर?
अरे गर्मी का क्या मतलब है, गुरु के दरबार में मतलब इतना जोश, इतना खुशी, और ये फुहारे जो चला रखे हैं, वाहिगुरु की कृपा है और आप लोगों का सहयोग है, बहुत बढ़िया।
हाँ।
मतलब
गर्मी के बावजूद भी पैरों में पानी डाला जा रहा है संगत के।
बहुत, हाँ जी, सारी जगह जगह पानी की छबीलें लगी हैं, जगह जगह पानी पिलाया जा रहा है और बुला बुला के इतना मतलब करते हैं ना कि जितना एक्सपेक्टेड भी नहीं होता, इतनी तो उम्मीद भी नहीं होती, इतना बेहतर यहाँ मिलता है।
अच्छे प्रबंध है। सबसे ज्यादा सेवादारी
ਫਤਿਹ। My name is Lalit Chawla ji, from Sirsa Haryana ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਪ੍ਰੋਗਰਾਮ ਹੈਗਾ ਜੀ, ਇਹਨਾਂ ਦਾ ਇੰਤਜ਼ਾਮ ਇੰਨਾ ਵਧੀਆ ਹੈਗਾ, ਇੰਨੀ ਗਰਮੀ 'ਚ ਜਿਵੇਂ ਲੋਕ ਸੇਵਾ ਕਰ ਰਹੇ ਨੇ, ਪਾਣੀ ਦੀ ਸਭ ਕੁਝ ਫੈਸਿਲਿਟੀ ਦੇ ਰਹੇ ਨੇ ਜੀ। ਅੱਜ ਤੱਕ ਕਿੱਥੇ ਨਹੀਂ ਵੇਖਿਆ ਜੀ, ਇੰਨੀ ਸੇਵਾ ਦਿਲ ਭਾਵ ਨਾਲ ਕੀਤੀ ਜਾ ਰਹੀ ਹੈ ਜੀ। ਧੰਨਵਾਦ।
ਗਰਮੀ ਮਹਿਸੂਸ ਹੁੰਦੀ ਹੈ ਅੰਦਰ?
ਨਹੀਂ ਜੀ, ਗਰਮੀ ਕਾਹਦੀ ਜੀ, ਇੱਥੇ ਗੁਰੂ ਦੀ ਕਿਰਪਾ ਰਹਿਮਤਾਂ ਨਾਲ ਕੋਈ ਗਰਮੀ ਨਹੀਂ ਜੀ ਇੱਥੇ ਜੀ।
ਹਾਂ।
ਟੈਂਟ ਲੱਗੇ ਆ, ਕੂਲਰ ਵਗੈਰਾ।
ਮੈਂ ਕਹਿੰਦਾ ਟੈਂਟ ਨਾ ਹੀ ਹੋਣ, ਉਹਦੀ ਕਿਰਪਾ ਹੈ।
ਪੱਖੇ ਦਾ ਇੰਤਜ਼ਾਮ?
ਟੈਂਟ ਵਗੈਰਾ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਜੀ।
ਤੇ ਪੈਰਾਂ ਦੇ ਵਿੱਚ ਪਾਣੀ ਵੀ ਪਾਇਆ ਜਾ ਰਿਹਾ ਟੈਂਟਾਂ ਦੇ।
ਹਾਂਜੀ, ਜਿਹੜਾ ਮੈਟ ਹੈਗੇ ਨੇ ਉਹਨਾਂ ਦੇ ਉੱਪਰ ਪ੍ਰੋਪਰ ਪਾਣੀ ਪਾਇਆ ਜਾ ਰਿਹਾ ਹੈ, ਠੰਡਾ ਕੀਤਾ ਜਾ ਰਿਹਾ ਤਾਂ ਕਿ ਆਉਣ ਜਾਣੇ ਸੰਗਤ ਨੂੰ ਕੋਈ ਦਿੱਕਤ ਨਾ ਆਵੇ।
ਗਰਮੀ ਦੇ ਅੱਗੇ ਆਸਥਾ ਵੀ ਕਿੰਨੀ ਕੁ ਲੱਗਦੀ?
ਹਾਂਜੀ।
ਆਸਥਾ
ਆਸਥਾ ਕਿੰਨੀ ਹੈ?
ਆਸਥਾ ਤੇ ਨਾ ਤਾਂ ਆਪਾਂ ਕਹੀਏ ਗੱਲ ਬਹੁਤ ਜ਼ਿਆਦਾ ਹੈ ਜੀ ਲੋਕਾਂ ਦੀ। ਗਰਮੀ ਦਾ ਕੋਈ ਮਹੱਤਵ ਨਹੀਂ ਉਹਦੇ ਤੇ, ਆਸਥਾ ਦੇ ਨਾਂ ਤੇ ਗਰਮੀ ਦਾ ਕੋਈ ਵੈਲਿਊ ਨਹੀਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਲਕੀਤ ਸਿੰਘ।
ਕੀ ਸੇਵਾ ਨਿਭਾਈ ਜਾ ਰਹੀ ਹੈ?
ਸਾ ਪਰਕਰਮਾ ਸ੍ਰੀ ਦਰਬਾਰ ਸਾਹਿਬ।
ਔਰ ਨਿਗਰਾਨ ਨਿਭਾ ਰਿਹਾ ਡਿਊਟੀ।
ਕੀ ਕੀ ਐਸਜੀਪੀਸੀ ਵੱਲੋਂ ਪ੍ਰਬੰਧ ਕੀਤੇ ਗਏ? ਕੋਈ ਗਰਮੀ ਛਿਆਲੀ ਤੋਂ ਸੰਤਾਲੀ ਡਿਗਰੀ ਵੱਧ ਰਹੀ ਆ, ਹਰਮੰਦਰ ਸਾਹਿਬ ਦੇ ਵਿੱਚ ਲੱਖਾਂ ਦੀ ਤਾਦਾਦ 'ਚ ਸ਼ਰਧਾਲੂ ਪਹੁੰਚਦੇ ਨੇ।
ਵਾ- ਵੇਖੋ, ਗਰਮੀ ਦੇ ਵਿੱਚ ਸੰਗਤਾਂ ਦੀ ਸਹੂਲਤ ਲਈ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਹਨ। ਕੂਲਰ ਲਾਏ ਗਏ ਹਨ, ਪੱਖੇ ਲਾਏ ਆ। ਇਸ ਵਾਰ ਇੱਕ ਸਪੈਸ਼ਲ ਫੁਹਾਰਾ ਟੈਪ ਜੋ ਸੰਗਤਾਂ ਦੇ ਉੱਤੇ ਪਾਣੀ ਪਵੇ ਕਿ ਗਰਮੀ ਮਹਿਸੂਸ ਨਾ ਹੋਵੇ, ਉਹ ਸਪੈਸ਼ਲ ਉਪਰਾਲਾ ਕਰਕੇ ਲਾਇਆ ਗਿਆ।
ਹੂੰ ਕਿੰਨੀਆਂ ਛਬੀਲਾਂ ਲਗਾਈਆਂ ਗਈਆਂ ਜੀ?
ਪਰਿਕਰਮਾ ਸ੍ਰੀ ਦਰਬਾਰ ਸਾਹਿਬ ਵਿੱਚ ਚੌਵਾਂ ਕੋਨਿਆਂ ਤੇ ਚਾਰ ਛਬੀਲਾਂ ਵਾ। ਉਸ ਦੇ ਨਾਲ ਨਾਲ ਦਰਸ਼ਨੀ ਡਿਉਢੀ ਦੇ ਬਾਹਰ ਵੀ ਸੰਗਤਾਂ ਨੂੰ ਪਾਣੀ ਪਿਆਇਆ ਜਾ ਰਿਹਾ ਵਾ।
ਟੈਂਟ ਵੀ ਲਗਾ ਦਿੱਤਾ ਗਿਆ।
ਸਮਿਆਨੇ ਵੇਖੋ ਜੀ, ਪਰਿਕਰਮਾ ਦੇ ਵਿੱਚ ਨਾਲ ਨਾਲ ਇਸ ਵਾਰ ਇੱਕ ਲੰਗਰ ਗੇਟ ਦੇ ਬਾਹਰ ਤੇ ਮੰਜੀ ਸਾਹਿਬ ਦੇ ਬਾਹਰ ਵੀ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮਿਆਨੇ ਆਪਣੇ ਪੱਕੇ ਤੌਰ ਤੇ ਲਾ ਦਿੱਤੇ ਗਏ ਹਨ।
ਜਿਹੜੇ ਮੈਟ ਵਿਛਾਏ ਗਏ ਨੇ, ਉਹਨਾਂ ਨੂੰ ਕਿੰਨੀ ਵਾਰੀ ਗਿੱਲਾ ਕਰਦੇ ਹੋ?
ਉਹਨਾਂ ਨੂੰ ਸਮੇਂ ਦੇ ਨਾਲ ਜਦੋਂ ਵੀ ਉਹ ਗਰਮ ਹੋਣ, ਉਹਨਾਂ ਨੂੰ ਸਮੇਂ ਦੇ ਵੇਖ ਕੇ, ਗਰਮੀ ਵੇਖ ਕੇ ਤੇ ਆਪਾਂ ਨੂੰ ਗਿੱਲੇ ਕੀਤੇ ਜਾਂਦਾ।
ਸੰਗਤ ਲੱਖਾਂ ਦੀ ਗਿਣਤੀ 'ਚ ਪਹੁੰਚਦੀ ਨੇ ਆਪਣੀ ਆਸ ਲੈ ਕੇ, ਪਰ ਕਈ ਲੁਟੇਰੇ ਵਿੱਚ ਆਉਂਦੇ, ਉਹਨਾਂ ਦੇ ਉੱਪਰ ਕਿੱਦਾਂ ਨਜ਼ਰ ਰੱਖੀ ਜਾਂਦੀ ਹੈ?
ਜੋ ਵੀ ਸੰਗਤ ਪਰਿਕਰਮਾ ਦੇ ਵਿੱਚ ਆਉਂਦੀ ਆ, ਲਟੇਰੇ ਵੀ ਉਹਨਾਂ ਦੇ ਨਾਲ ਨਾਲ ਕੋਈ ਚੋਰ ਆ ਹੀ ਜਾਂਦੇ ਹਨ। ਉਹਨਾਂ ਵੱਲੋਂ ਸੀਸੀਟੀਵੀ ਵਿਭਾਗ ਸਾਡਾ ਪੰਜਾਹ ਨੰਬਰ ਕਮਰੇ, ਉਹਦੇ ਤੌਰ ਤੇ ਕੋਈ ਉਚੇਚੇ ਤੌਰ ਤੇ ਆਪਣੇ ਮੁਲਾਜ਼ਮ ਅਸੀਂ ਪਰਿਕਰਮਾ ਦੇ ਵਿੱਚ ਲਾਏ ਆ, ਜੋ ਇਹਨਾਂ ਦੇ ਬਹੁਤ ਵਧੀਆ ਨਿਗਾਹ ਰੱਖ ਰਹੇ ਹਨ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ ਜੀ?
ਵੇਖੋ ਜੀ, ਸੰਗਤ ਨੂੰ ਅਪੀਲ ਹੈ ਕਿ ਸੰਗਤ ਗੁਰੂ ਰਾਮਦਾਸ ਦਰ ਤੇ ਜਦੋਂ ਵੀ ਨਤਮਸਤਕ ਹੋਣਾ, ਖੁਸ਼ੀਆਂ ਲੈਣ ਆਉਂਦੀਆਂ ਵਾ, ਉਹ ਆਪਣਾ ਇਕੱਲਾ ਫੋਟੋਆਂ ਖਿੱਚਣ ਵੱਲ ਨਾ ਧਿਆਨ ਦੇਣ। ਪਰਿਕਰਮਾ ਦੇ ਵਿੱਚ ਐਂਟਰ ਹੁੰਦਿਆਂ ਹੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਨਮਸਕਾਰ ਕਰਨ ਉਪਰੰਤ ਸੰਜਮ ਅਤੇ ਪ੍ਰੇਮ ਪਿਆਰ ਸਹਿਤ ਪਰਿਕਰਮਾ ਕਰਨ।
ਹੋਰ ਕੀ ਕੀ ਪ੍ਰਬੰਧ ਕੀਤੇ ਗਏ, ਕਿਉਂਕਿ ਲੱਖਾਂ ਦੀ ਤਾਦਾਦ 'ਚ ਸ਼ਰਧਾਲੂ ਆਉਂਦੇ, ਸਰਾਵਾਂ ਨੂੰ ਲੈ ਕੇ ਕੀ ਕੀ ਪ੍ਰਬੰਧ?
ਵੇਖੋ ਜੀ, ਸ਼੍ਰੋਮਣੀ ਕਮੇਟੀ ਵੱਲੋਂ ਜਿੱਥੇ ਵੀ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰੇ ਚੱਲ ਰਹੇ ਨੇ, ਪੂਰੇ ਵਧੀਆ ਯੋਗ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾਂਦੇ ਹਨ। ਸਰਾਵਾਂ ਦੇ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਹਨ।